ਕਹਾਣੀ ਰੋਸਾ। ਪ੍ਰਤੀਕ ਤੇ ਪ੍ਰੀਤੀ ਦੋਨੋਂ ਭੈਣ ਭਰਾ ਹਨ। ਪ੍ਰੀਤੀ ਵੱਡੀ ਹੈ, ਉਹ ਚੌਥੀ ਜਮਾਤ ਵਿੱਚ ਪੜ੍ਹਦੀ ਹੈ। ਪ੍ਰਤੀਕ ਛੋਟਾ ਹੈ, ਉਹ ਪਹਿਲੀ ਜਮਾਤ ਵਿੱਚ ਪੜ੍ਹਦਾ ਹੈ। ਦੋਵੇਂ ਭੈਣ ਭਰਾਵਾਂ ਵਿੱਚ ਬੜਾ ਪ੍ਰੇਮ ਹੈ, ਪਰ ਕਦੇ-ਕਦੇ ਇਹ ਦੋਨੋਂ ਭਰਾ ਭੈਣ ਲੜ ਵੀ ਪੈਂਦੇ ਹਨ। ਪ੍ਰਤੀਕ ਗੁੱਸੇ ਹੋ ਜਾਂਦਾ ਹੈ, ਉਹ ਪ੍ਰੀਤੀ ਨਾਲ ਬੋਲਣਾ ਬੰਦ ਕਰ ਦਿੰਦਾ ਹੈ। ਫਿਰ ਪ੍ਰੀਤੀ ਉਸ ਨੂੰ ਮਨਾਉਣ ਦੀ ਸਿਰ ਤੋੜ ਯਤਨ ਕਰਦੀ ਹੈ। ਕਦੇ ਚੀਜ਼ੀ ਲਿਆ ਕੇ ਦਿੰਦੀ ਹੈ, ਕਦੇ ਕਹਾਣੀ ਸੁਣਾਉਂਦੀ ਹੈ, ਕਦੇ ਪ੍ਰਤੀਕ ਦਾ ਮੂੰਹ ਚੁੰਮਦੀ ਹੈ। ਹੱਥ ਜੋੜ ਕੇ, ਕੰਨ ਪਕੜ ਕੇ ਛੋਟੇ ਵੀਰ ਤੋਂ ਮਾਫ਼ੀ ਮੰਗਦੀ ਹੈ। ਇਉਂ ਅਨੇਕਾਂ ਯਤਨ ਕਰਨ ਤੋਂ ਬਾਅਦ ਅਖੀਰ ਪ੍ਰਤੀਕ ਮੰਨ ਜਾਂਦਾ ਹੈ, ਪਰ ਅੱਜ, ਅੱਜ ਤਾਂ ਹੱਦ ਹੀ ਹੋ ਗਈ। ਉਹ ਪ੍ਰਤੀਕ ਨੂੰ ਮਨਾ-ਮਨਾ ਕੇ ਥੱਕ ਗਈ ਹੈ, ਉਹ ਮੰਨ ਹੀ ਨਹੀਂ ਰਿਹਾ ਹੈ। ਪ੍ਰਤੀਕ ਨੇ ਅੱਜ ਸਵੇਰ ਦਾ ਹੀ ਪ੍ਰੀਤੀ ਨਾਲ ਬੋਲਣਾ ਬੰਦ ਕੀਤਾ ਹੋਇਆ ਹੈ। ਲੜਾਈ ਵਾਲੀ ਗੱਲ ਵੀ ਬਹੁਤੀ ਵੱਡੀ ਨਹੀਂ ਹੈ, ਬਸ ਐਵੇਂ ਨਿੱਕੀ ਜਿਹੀ ਗੱਲ ਤੋਂ ਹੀ ਪ੍ਰਤੀਕ ਰੋਸਾ ਕਰੀ ਫਿਰਦਾ ਹੈ। ਹੋਇਆ ਇਉਂ ਕਿ ਪ੍ਰੀਤੀ ਅੱਜ ਸਵੇਰੇ-ਸਵੇਰੇ ਆਪਣਾ ਹੋਮਵਰਕ ਕਰ ਰਹੀ ਸੀ। ਐਤਵਾਰ ਦਾ ਦਿਨ ਹੋਣ ਕਰਕੇ ਛੁੱਟੀ ਸੀ। ਪ੍ਰਤੀਕ ਵੀ ਕੋਲ ਹੀ ਬੈਠਾ ਸੀ। ਉਹ ਬੈਠਾ ਬਸਤੇ ਵਿੱਚੋਂ ਕੱਢ ਕੇ ਪ੍ਰੀਤੀ ਦੀਆਂ ਕਿਤਾਬਾਂ ਉਲਟ-ਪੁਲਟ ਰਿਹਾ ਸੀ। ਕਦੇ ਕੋਈ ਕਿਤਾਬ ਖੋਲ੍ਹ ਕੇ ਉਸ ਵਿਚਲੀਆਂ ਤਸਵੀਰਾਂ ਬਾਰੇ ਪ੍ਰੀਤੀ ਨੂੰ ਪੁੱਛਦਾ, ਕਦੇ ਜਮੈਟਰੀ ਬਾਕਸ ਖੋਲ੍ਹ ਕੇ ਉਸ ਵਿੱਚੋਂ ਬਲੇਡ ਕੱਢ ਕੇ ਪੈਨਸਲ ਛਿੱਲਣ ਲੱਗ ਪੈਂਦਾ। ਪ੍ਰੀਤੀ ਬਲੇਡ ਫੜ ਕੇ ਕਹਿੰਦੀ, "ਨਾ ਵੀਰੇ, ਹੱਥ 'ਤੇ ਵੱਜੂ, ਤੇਰੀ ਨਿੱਕੀ ਜਿਹੀ ਉਂਗਲ ਵਿੱਚੋਂ ਲਹੂ ਨਿਕਲ ਆਊ।" ਉਹ ਬਲੇਡ ਛੱਡ ਕੇ ਕਿਸੇ ਕਾਪੀ ਨੂੰ ਛੇੜਨ ਲੱਗ ਪੈਂਦਾ। ਇਉਂ ਬੈਠਾ ਕੋਈ ਨਾ ਕੋਈ ਚੀਜ਼ ਛੇੜੀ ਹੀ ਜਾ ਰਿਹਾ ਸੀ। ਇਸ ਦਰਮਿਆਨ ਉਹਨਾਂ ਦੀ ਮੰਮੀ ਆਈ। ਉਹ ਦੋ ਗਲਾਸਾਂ ਵਿੱਚ ਦੁੱਧ ਭਰ ਕੇ ਉਹਨਾਂ ਨੂੰ ਪੀਣ ਲਈ ਦੇ ਗਈ। ਨਾਲੇ ਹਦਾਇਤ ਕਰ ਦਿੱਤੀ ਕਿ ਜੋ ਦੁੱਧ ਜ਼ਿਆਦਾ ਗਰਮ ਨਹੀਂ ਹੈ, ਕੋਸਾ-ਕੋਸਾ ਹੈ, ਜਲਦੀ ਪੀ ਲਓ, ਕਿਤੇ ਡੋਲ੍ਹ ਨਾ ਲਿਓ। ਪ੍ਰੀਤੀ ਤਾਂ ਦੁੱਧ ਪੀ ਕੇ ਆਪਣਾ ਕੰਮ ਫੇਰ ਲੱਗ ਜਾਂਦੀ ਹੈ, ਪਰ ਪ੍ਰਤੀਕ, ਉਹ ਇਲਤੀ ਇੱਕ ਹੱਥ ਵਿੱਚ ਦੁੱਧ ਦਾ ਗਲਾਸ ਫੜੀ ਪ੍ਰੀਤੀ ਦੇ ਬਸਤੇ ਵਿਚਲੀਆਂ ਕਿਤਾਬਾਂ ਨਾਲ ਇਲਤਾਂ ਕਰੀ ਜਾ ਰਿਹਾ ਸੀ। ਅਚਾਨਕ ਉਸ ਦੇ ਹੱਥੋਂ ਗਲਾਸ ਛੁੱਟ ਗਿਆ, ਦੁੱਧ ਡੁੱਲ੍ਹ ਗਿਆ। ਦੁੱਧ ਦੇ ਛਿੱਟੇ ਕਿਤਾਬਾਂ ਤੇ ਕਾਪੀਆਂ, ਬਸਤੇ ਤੇ ਫਰਸ਼ ਉੱਤੇ ਪੈ ਗਏ। ਇੱਥੋਂ ਤੀਕ ਕਿ ਜਿਸ ਕਾਪੀ 'ਤੇ ਪ੍ਰੀਤੀ ਲਿਖ ਰਹੀ ਸੀ, ਉਸ ਉੱਤੇ ਵੀ ਦੁੱਧ ਦੇ ਛਿੱਟੇ ਪਹੁੰਚ ਗਏ ਸਨ। ਪ੍ਰੀਤੀ ਨੂੰ ਗੁੱਸਾ ਆ ਗਿਆ। ਉਸਨੇ ਪ੍ਰਤੀਕ ਨੂੰ ਡਾਂਟਦਿਆਂ ਇੱਕ ਹਲਕੀ ਜਿਹੀ ਚਪੇੜ ਪ੍ਰਤੀਕ ਦੀ ਗੱਲ੍ਹ 'ਤੇ ਲਗਾ ਦਿੱਤੀ। ਨਾਲੇ ਮੰਮੀ ਕੋਲ ਉਸ ਦੀ ਸ਼ਿਕਾਇਤ ਵੀ ਲਗਾ ਆਈ। ਪ੍ਰਤੀਕ ਰੋਂਦਾ-ਰੋਂਦਾ ਉੱਠ ਕੇ ਅੰਦਰ ਚਲਿਆ ਗਿਆ। ਉਹ ਮੁੜ ਕੇ ਨਹੀਂ ਪ੍ਰੀਤੀ ਨਾਲ ਬੋਲਿਆ।
ਸਾਰਾ ਦਿਨ ਬੀਤ ਗਿਆ। ਸ਼ਾਮ ਦਾ ਹਨੇਰਾ ਗੂੜ੍ਹਾ ਹੋ ਗਿਆ। ਘਰਾਂ ਵਿੱਚ, ਗਲੀਆਂ ਵਿੱਚ ਬੱਤੀਆਂ ਜਗ ਪਈਆਂ, ਪਰ ਪ੍ਰਤੀਕ ਦਾ ਗੁੱਸਾ ਅਜੇ ਠੰਡਾ ਨਹੀਂ ਹੋਇਆ ਸੀ। ਉਸ ਦੇ ਤੇਵਰ ਜਿਉਂ ਦੇ ਤਿਉਂ ਸਨ। ਉਸ ਦੀ ਮੰਮੀ ਨੇ ਵੀ ਉਸ ਨੂੰ ਪ੍ਰੀਤੀ ਨਾਲ ਬੋਲ ਪੈਣ ਲਈ ਕਿੰਨੀ ਵਾਰੀ ਕਿਹਾ ਸੀ, ਪਰ ਉਸ ਦਾ ਰੋਸਾ ਇਉਂ ਹੀ ਬਰਕਰਾਰ ਸੀ। ਮਾਂ ਦੇ ਬੋਲਾਂ ਦਾ ਉਸ 'ਤੇ ਕੋਈ ਅਸਰ ਨਹੀਂ ਸੀ ਹੋਇਆ। ਰਾਤੀਂ ਖਾਣਾ ਖਾ ਕੇ ਪ੍ਰਤੀਕ ਸੌਣ ਲਈ ਬਿਸਤਰੇ ਵਿੱਚ ਆਣ ਪਿਆ ਹੈ। ਉਹ ਚੁੱਪਚਾਪ ਛੱਤ ਵੱਲੀਂ ਘੂਰ ਰਿਹਾ ਹੈ। ਪ੍ਰੀਤੀ ਵੀ ਕੋਲ ਹੀ ਬੈਠੀ ਹੈ। ਉਹ ਪ੍ਰਤੀਕ ਦੀ ਚੁੱਪ ਤੋਂ ਪਰੇਸ਼ਾਨ ਹੋ ਚੁੱਕੀ ਹੈ। ਉਹ ਅਚਾਨਕ ਉੱਠਦੀ ਹੈ, ਕਮਰੇ ਵਿੱਚੋਂ ਕੁਝ ਲੱਭਣਾ ਸ਼ੁਰੂ ਕਰ ਦਿੰਦੀ ਹੈ। ਉਹ ਝੁਕ ਕੇ ਮੰਜੇ ਥੱਲੇ ਵੇਖਦੀ ਹੈ, ਚੱਪਲਾਂ ਜੁੱਤੀਆਂ ਚੁੱਕ-ਚੁੱਕ ਕੇ ਵੇਖਦੀ ਹੈ, ਫਿਰ ਸਰ੍ਹਾਣਾ ਚੁੱਕ ਕੇ ਵੇਖਦੀ ਹੈ, ਮੇਜ਼ 'ਤੇ ਵਿਛਿਆ ਕੱਪੜਾ ਝਾੜਦੀ ਹੈ, ਪਰਛੱਤੀ 'ਤੇ ਪਏ ਗਿਲਾਸਾਂ ਹੇਠਾਂ ਵੀ ਨਿਗਾਹ ਮਾਰਦੀ ਹੈ। ਕੰਧ 'ਤੇ ਲਟਕਦੇ ਕੈਲੰਡਰਾਂ ਨੂੰ ਵੀ ਚੁੱਕ ਕੇ ਵੇਖਦੀ ਹੈ। ਕਮਰੇ ਵਿੱਚ ਸਭ ਥਾਂ ਕੁਝ ਲੱਭਦੀ ਹੈ। ਪ੍ਰਤੀਕ ਉਸ ਨੂੰ ਇਉਂ ਕਰਦਿਆਂ ਵੇਖ ਕੇ ਉੱਠ ਕੇ ਬੈਠ ਜਾਂਦਾ ਹੈ। ਪ੍ਰੀਤੀ ਵੱਲ ਵੇਖੀ ਜਾਂਦਾ ਹੈ, ਵੇਖੀ ਜਾਂਦਾ ਹੈ। ਉਹ ਡਾਢਾ ਹੈਰਾਨ ਹੋਇਆ ਉਹ ਪ੍ਰੀਤੀ ਨੂੰ ਪੁੱਛ ਹੀ ਲੈਂਦਾ ਹੈ, "ਦੀਦੀ, ਤੇਰਾ ਕੀ ਖੋ ਗਿਆ ਹੈ?" ਉਹ ਪ੍ਰਤੀਕ ਦੇ ਸਰ੍ਹਾਣੇ ਨੂੰ ਚੁੱਕ ਕੇ ਵੇਖਦਿਆਂ ਕਹਿੰਦੀ ਹੈ, "ਮੇਰੇ ਨਿੱਕੇ ਜਿਹੇ ਪਿਆਰੇ ਜਿਹੇ ਵੀਰੇ ਦੀ ਆਵਾਜ਼ ਗੁੰਮ ਗਈ ਹੈ। ਉਹ ਆਵਾਜ਼ ਲੱਭ ਰਹੀ ਹਾਂ।" "ਆਵਾਜ਼?" ਕਹਿੰਦਿਆਂ ਪ੍ਰਤੀਕ ਖਿੜਖਿੜਾ ਕੇ ਹੱਸ ਪੈਂਦਾ ਹੈ। ਪ੍ਰੀਤੀ ਵੀ ਹੱਸ ਕੇ ਪ੍ਰਤੀਕ ਨੂੰ ਗਲ ਨਾਲ ਲਗਾ ਲੈਂਦੀ ਹੈ। ਦੋਨੋਂ ਫਿਰ ਆਮ ਵਾਂਗ ਹੋ ਜਾਂਦੇ ਹਨ। ਪ੍ਰਤੀਕ ਦੇ ਦਿਮਾਗ ਵਿੱਚੋਂ ਰੋਸਾ ਉੱਡ-ਪੁੱਡ ਗਿਆ ਹੈ। ਪ੍ਰੀਤੀ ਕਹਾਣੀ ਕਹਿ ਰਹੀ ਹੈ। ਪ੍ਰਤੀਕ ਹੁੰਗਾਰਾ ਭਰ ਰਿਹਾ ਹੈ। ਕਮਰੇ ਵਿੱਚ ਮੰਮੀ ਆਉਂਦੀ ਹੈ। ਦੋਵਾਂ ਨੂੰ ਖੁਸ਼ ਵੇਖ ਕੇ ਆਪ ਮੁਹਾਰੀ ਮੁਸਕਰਾ ਪੈਂਦੀ ਹੈ। Thank you. Please like, share and subscribe.